ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਆਪਣੇ ਆਪਣੇ ਘਰਾਂ 'ਚ। ਤੇ ਆਪਾਂ ਤੁਹਾਡੇ ਲਈ ਅੱਜ ਲੈ ਕੇ ਆਉਣ ਲੱਗੇ ਹਾਂ ਬੈਂਗਣ ਦਾ ਭੜਥਾ, ਜਿਹੜਾ ਕਿ ਆਪਾਂ ਚੁੱਲ੍ਹੇ ਦੇ ਵਿੱਚ ਹੀ ਬੈਂਗਣ ਭੁੰਨ ਕੇ ਤੇ ਚੁੱਲ੍ਹੇ ਤੇ ਬੈਂਗਣ ਦੇ ਭੜਥਾ ਬਣਾਵਾਂਗੇ ਆਪਾਂ। ਇਹਦੇ ਵਿੱਚ ਕੀ ਕੀ ਪੈਂਦਾ ਆ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੋਊਗਾ, ਪਰ ਜਿਵੇਂ ਮੈਂ ਬਣਾਉਣੀ ਆ ਤੇ ਤੁਹਾਨੂੰ ਉਸ ਤਰੀਕੇ ਨਾਲ ਦੱਸਦੀ ਹਾਂ। ਸਭ ਤੋਂ ਪਹਿਲਾਂ ਮੈਂ ਜਿਹੜੇ ਬੈਂਗਣ ਆ, ਵੱਡੇ ਬੈਂਗਣ ਲਿਆਂਦੇ ਸੀ ਜਿਹੜੇ ਭੜਥੇ ਵਾਲੇ ਹੁੰਦੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਮੈਂ ਕੀ ਕਰਨਾ, ਇਹਦੇ ਵਿੱਚ ਕੱਟ ਲਾ ਕੇ ਇਹਦੇ ਵਿੱਚ ਆਪਾਂ ਜਿਹੜਾ ਆ ਥੋੜੇ ਥੋੜੇ ਕੱਟ ਲਾ ਕੇ ਤੇ ਲਸਣ ਜਿਹੜਾ ਆ ਉਹ ਵਿੱਚ ਆਪਾਂ ਇਹਦੇ ਪਾ ਦਾਂਗੇ, ਜਿੱਥੇ ਜਿੱਥੇ ਆਪਾਂ ਕੱਟ ਲਾਏ ਆ। ਲਸਣ ਜਿਹੜਾ ਮੈਂ ਛਿੱਲ ਲਿਆ ਸੀ, ਹੁਣ ਆਪਾਂ ਇਹਨੂੰ ਐਂ ਕਰਕੇ ਇਹਦੇ ਵਿੱਚ ਜਿਹੜਾ ਆ ਪਾ ਦਾਂਗੇ। ਕੱਟ ਥੋੜਾ ਜਿਹਾ ਡੂੰਘਾ ਲਾ ਲਿਓ ਤਾਂ ਕਿ ਆਪਣਾ ਲਸਣ ਆ ਜਿਹੜਾ ਉਹ ਚੰਗੀ ਤਰ੍ਹਾਂ ਵਿੱਚ ਜਾ ਸਕੇ। ਉਸ ਤੋਂ ਬਾਅਦ ਆਪਾਂ ਬੈਂਗਣ ਨੂੰ ਲਾ ਲਾਂਗੇ ਸਰੋਂ ਦਾ ਤੇਲ। ਚੁੱਲ੍ਹੇ ਦੇ ਵਿੱਚ ਜਿਹੜੇ ਕੀ ਆ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਜਿਹੜੇ ਬੈਂਗਣ ਆ ਉਹ ਭੁੱਜਦੇ। ਹੁਣ ਮੈਂ ਇਹਨੂੰ ਇਦਾਂ ਹੀ ਜਿਹੜਾ ਆ ਅੱਗ ਦੇ ਉੱਤੇ ਰੱਖ ਦੇਵਾਂਗੀ। ਇਹਦੇ ਨਾਲ ਕੀ ਆ ਜਿਹੜਾ ਆਪਣਾ ਬੈਂਗਣ ਆ ਉਹ ਬਹੁਤ ਵਧੀਆ ਤਰੀਕੇ ਨਾਲ ਭੁੱਜਦਾ ਆ ਤੇ ਇਹ ਕੋਈ ਵੀ ਸਿਹਤ ਲਈ ਹਾਨੀਕਾਰਕ ਨਹੀਂ ਹੁੰਦਾ। ਜਦੋਂ ਆਪਾਂ ਗੈਸ ਦੇ ਉੱਤੇ ਜਿਹੜਾ ਆਪਣਾ ਬੈਂਗਣ ਭੁੰਨਦੇ ਆ ਤਾਂ ਉਹਦੇ ਬਹੁਤ ਨੁਕਸਾਨ ਹੁੰਦੇ। ਤੁਸੀਂ ਸੁਣਿਆ ਹੋਣਾ ਆ ਵੀ ਕਈ ਵਾਰੀ ਕਹਿੰਦੇ ਹੁੰਦੇ ਆ ਸਿਆਣੇ ਆਪਣੇ ਵੀ ਗੈਸ ਦੇ ਉੱਤੇ ਰੋਟੀ ਵੀ ਜਿਹੜੀ ਆ ਉਹ ਨਹੀਂ ਸੇਕਣੀ ਚਾਹੀਦੀ ਕਿਉਂਕਿ ਇਹ ਸਿਹਤ ਲਈ ਠੀਕ ਨਹੀਂ ਹੁੰਦੀ। ਸੋ ਇਸ ਕਰਕੇ ਜਿਹੜਾ ਆਪਾਂ ਚੁੱਲ੍ਹੇ ਦੇ ਵਿੱਚ ਹੀ, ਮੈਂ ਜ਼ਿਆਦਾਤਰ ਜਿਹੜਾ ਭੜਥਾ ਹੁੰਦਾ ਹੈ ਉਹ ਚੁੱਲ੍ਹੇ ਤੇ ਹੀ ਬਣਾਉਣੀ ਹੁੰਦੀ ਆ। ਵੀ ਕਈ ਵੇਲੇ ਆਪਣੀ ਮਜਬੂਰੀ ਹੁੰਦੀ ਆ, ਆਪਾਂ ਬਾਹਰਲੇ ਦੇਸ਼ਾਂ 'ਚ ਹੁੰਦੇ, ਆਪਣੇ ਕੋਲ ਚੁੱਲ੍ਹਾ ਨਹੀਂ ਹੈਗਾ ਤਾਂ ਆਪਾਂ ਨੂੰ ਬੈਂਗਣ ਉਹਦੇ ਤੇ ਭੁੰਨਣੇ ਪੈਂਦੇ ਆ। ਸੋ ਜੇ ਆਪਣੇ ਕੋਲ ਸੁਵਿਧਾ ਹੈਗੀ ਆ ਤਾਂ ਆਪਾਂ ਨੂੰ ਉਹਦੇ ਤੇ ਹੀ ਚੁੱਲ੍ਹੇ ਤੇ ਭੁੰਨਣੇ ਚਾਹੀਦੇ ਜੇ ਤੁਹਾਡੇ ਕੋਲ ਚੁੱਲ੍ਹਾ ਹੈਗਾ। ਲਓ ਵੀ ਆਪਾਂ ਜਿਹੜੇ ਚੁੱਲ੍ਹੇ ਦੇ ਵਿੱਚ ਹੁਣ ਬੈਂਗਣ ਰੱਖ ਦਿੱਤੇ ਆ ਤੇ ਹੁਣ ਆਪਾਂ ਅੱਗ ਆ, ਮੈਂ ਗੱਤਾ ਸੀਗਾ ਜਿਹੜਾ ਇਹ ਰੱਖਿਆ ਹੋਇਆ ਸੀ, ਹੁਣ ਆਪਾਂ ਜਿਹੜੀ ਅੱਗ ਥੋੜੀ ਜਿਹੀ ਹੋਰ ਤੇਜ਼ ਕਰ ਦਾਂਗੇ। ਗੱਤਾ ਆਪਾਂ ਸਾਈਡਾਂ ਤੇ ਰੱਖ ਦਾਂਗੇ ਤਾਂ ਕਿ ਇਹਨੂੰ ਚੰਗੀ ਤਰ੍ਹਾਂ ਜਿਹੜਾ ਸੇਕ ਪਵੇ।
ਤੇ ਇਹ ਅੱਗ ਦੇ ਵਿੱਚ ਹੀ ਇਦਾਂ ਵਧੀਆ ਮੱਠੀ ਮੱਠੀ ਅੱਗ ਹੋਵੇ, ਚਾਹੇ ਤੇਜ਼ ਤੇਜ਼ ਅੱਗ ਹੋਵੇ, ਤਾਂ ਉਹਦੇ ਵਿੱਚ ਇਹ ਭੁੱਜੀ ਜਾਣਗੇ ਤੇ ਮਿੰਟੋ ਸਕਿੰਟ ਹੀ ਭੁੱਜ ਜਾਂਦੇ। ਗੈਸ ਤੇ ਤਾਂ ਆਪਾਂ ਨੂੰ ਬਹੁਤ ਟਾਈਮ ਲੱਗਦਾ, ਪਰ ਜਿਹੜੇ ਚੁੱਲ੍ਹੇ ਦੇ ਵਿੱਚ ਭੁੱਜਦੇ ਆ ਤੇ ਬਹੁਤ ਹੀ ਜਲਦੀ ਭੁੱਜਦੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਭੁੱਜਦੇ ਆ, ਵਿੱਚੋਂ ਵੀ ਐਨ ਚੰਗੀ ਤਰ੍ਹਾਂ ਜਿਹੜੇ ਆ ਗਲ ਜਾਂਦੇ ਆ। ਮੈਂ ਜਿਹੜਾ ਪਹਿਲਾਂ ਸਿੱਟਿਆ ਸੀ ਉਹ ਮੇਰੇ ਹਿਸਾਬ ਨਾਲ ਭੁੰਨ ਹੋਣ ਵਾਲਾ ਹੀ ਹੋਣਾ ਆ, ਕਿਉਂਕਿ ਸੇਕ ਵੱਧ ਲੱਗਦਾ ਆ ਤੇ ਮੱਠੀ ਮੱਠੀ ਅੱਗ ਤੇ ਜਿਹੜਾ ਆਪਣਾ ਆ ਭੁੱਜ ਜਾਂਦਾ ਵਧੀਆ ਤਰੀਕੇ ਨਾਲ। ਲਸਣ ਇੱਕ ਵਾਰੀ ਆਪਾਂ ਇਹਦੇ ਵਿੱਚ ਵੀ ਪਾਤਾ ਤੇ ਜਦੋਂ ਆਪਾਂ ਤੜਕਾ ਲਾਵਾਂਗੇ ਉਹਦੇ 'ਚ ਵੀ ਲਸਣ ਪਾਵਾਂਗੇ, ਪਰ ਪਹਿਲਾਂ ਆਪਾਂ ਜਿਹੜਾ ਆ ਇਹਨੂੰ ਫਲੇਵਰ ਦੇਣ ਲਈ, ਬੈਂਗਣ ਨੂੰ ਫਲੇਵਰ ਦੇਣ ਲਈ ਉਹਦੇ ਵਿੱਚ ਭਰ ਦਿੱਤਾ ਲਸਣ। ਤੇ ਤੁਸੀਂ ਜਿੰਨਾ ਵੀ ਭਰਨਾ ਵਿੱਚ ਭਰ ਸਕਦੇ ਹੋ, ਬਾਅਦ 'ਚ ਲਸਣ ਜਿਹੜਾ ਭੁੱਜ ਜਾਊਗਾ, ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ ਉਹਦਾ। ਇਸ ਕਰਕੇ ਪਹਿਲਾਂ ਇਹਦੇ ਵਿੱਚ ਪਾਇਆ, ਬਾਕੀ ਆਪਾਂ ਤੜਕੇ 'ਚ ਵੀ ਪਾਵਾਂਗੇ। ਤੜਕੇ ਦੇ ਲਈ ਆਪਾਂ ਨੂੰ ਨਾਰਮਲੀ ਕੀ ਕਿਹੜੀ ਕਿਹੜੀ ਚੀਜ਼ ਚਾਹੀਦੀ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਸਾਰਾ ਸਮਾਨ ਵੀ ਆਪਾਂ ਇਹਦੇ ਵਿੱਚ ਕੀ ਕੀ ਪਾਉਣ ਲੱਗੇ। ਬਹੁਤ ਹੀ ਸਿੰਪਲ ਤਰੀਕੇ ਨਾਲ, ਬਹੁਤ ਹੀ ਘੱਟ ਮਸਾਲਿਆਂ ਨਾਲ ਜਿਹੜਾ ਆਪਾਂ ਬੈਂਗਣ ਦਾ ਭੜਥਾ ਬਣਾਵਾਂਗੇ, ਜਿਹੜਾ ਖਾਣ 'ਚ ਵੀ ਸਵਾਦਿਸ਼ਟ ਹੋਊਗਾ ਤੇ ਮਸਾਲੇ ਬਹੁਤ ਘੱਟ ਹੋਣਗੇ। ਹੁਣ ਆਪਾਂ ਇਹਦਾ ਜਿਹੜਾ ਸਾਰਾ ਛਿਲਕਾ ਆ ਉਹ ਰਿਮੂਵ ਕਰਾਂਗੇ। ਰਿਮੂਵ ਕਰਕੇ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਚੈੱਕ ਕਰਾਂਗੇ ਵੀ ਇਹਦੇ ਵਿੱਚ ਜਿਹੜਾ ਆ ਕੋਈ ਕੀੜਾ ਮਕੌੜਾ ਤਾਂ ਨਹੀਂ ਹੈਗਾ, ਸਾਫ਼ ਆ ਚੰਗੀ ਤਰ੍ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਚੈੱਕ ਕਰਾਂਗੇ। ਤੁਸੀਂ ਆਹ ਦੇਖੋ ਵੀ ਚੰਗੀ ਤਰ੍ਹਾਂ ਭੁੱਜਿਆ ਹੋਇਆ ਕਰਕੇ ਬੈਂਗਣ ਆਪੇ ਹੀ ਟੁੱਟੀ ਜਾਂਦਾ ਆ। ਜੇ ਤੁਹਾਡਾ ਇਹ ਭੁੱਜਿਆ ਨਾ ਹੋਵੇ ਫਿਰ ਇਹ ਐਵੇਂ ਟੁੱਟਦਾ ਨਹੀਂ ਹੈਗਾ। ਚੰਗੀ ਤਰ੍ਹਾਂ ਲੋ ਦੇ ਵਿੱਚ ਦੇਖਿਓ ਵੀ ਸਾਫ਼ ਆ ਕਿ ਨਹੀਂ। ਜਿਹੜੇ ਆਪਾਂ ਲਸਣ ਪਾਏ ਸੀ ਉਹ ਵੀ ਚੰਗੀ ਤਰ੍ਹਾਂ ਸੌਫਟ ਹੋ ਚੁੱਕੇ ਆ। ਜਦੋਂ ਆਪਾਂ ਇਹਨੂੰ ਕਰਦ ਨਾਲ ਕੱਟਾਂਗੇ, ਜਿਹੜਾ ਲਸਣ ਹੈ ਉਹ ਵੀ ਆਪਣਾ ਵਿੱਚ ਹੀ ਮੈਸ਼ ਹੋ ਜਾਊਗਾ। ਏਦਾਂ ਹੀ ਦੋ ਤਿੰਨ ਵਾਰੀ ਆਪਾਂ ਇਹਨੂੰ ਜਿਹੜਾ ਆ ਚੰਗੀ ਤਰ੍ਹਾਂ ਫਰੋਲ ਫਰੋਲ ਕੇ ਦੇਖਾਂਗੇ ਵੀ ਵਿੱਚ ਕੁਝ ਹੈ ਤਾਂ ਨਹੀਂ। ਵੀ ਮੈਂ ਸਾਰੇ ਬੈਂਗਣ ਚੰਗੀ ਤਰ੍ਹਾਂ ਦੋ ਤੋਂ ਤਿੰਨ ਵਾਰੀ ਆਪ ਚੈੱਕ ਕਰ ਲਿਆ, ਇੱਕ ਵਾਰੀ ਮੰਮੀ ਤੋਂ ਚੈੱਕ ਕਰਾ ਲਏ ਵੀ ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਤੇ ਇਹਦੇ ਵਿੱਚ ਕੁਛ ਨਹੀਂ ਹੈਗਾ, ਸਾਫ਼ ਬੈਂਗਣ ਸੀ ਕਿਉਂਕਿ ਆਪਾਂ ਵਧੀਆ ਹੀ ਲਿਆਂਦੇ ਸੀਗੇ ਬੈਂਗਣ। ਤੇ ਹੁਣ ਆਪਾਂ ਇਹਨਾਂ ਨੂੰ ਲਾਵਾਂਗੇ। ਭੜਥਾ ਉਹੀ ਹੁੰਦਾ ਆ ਜਿਵੇਂ ਹੁਣ ਆਹ ਸਾਰਾ ਆ, ਇਹਨੂੰ ਆਪਾਂ ਮੈਸ਼ ਕਰ ਲਿਆ, ਇਹਨੂੰ ਹੀ ਭੜਥਾ ਕਹਿੰਦੇ ਆ। ਵੀ ਬੈਂਗਣ ਜਿਹੜੇ ਆਪਾਂ ਬਣਾਉਂਦੇ ਆ, ਦੂਜੇ ਇੱਕ ਭਰ ਕੇ ਬਣਾਉਂਦੇ ਆ, ਇੱਕ ਕੱਟ ਕੇ ਬਣਾਉਂਦੇ ਆ, ਉਹ ਅਲੱਗ ਚੀਜ਼ ਹੁੰਦੀ ਆ, ਭਰਥਾ ਜਿਹੜਾ ਉਹ ਅਲੱਗ ਚੀਜ਼ ਹੁੰਦੀ ਆ ਤੇ ਬੈਂਗਣ ਵੀ ਅਲੱਗ ਹੀ ਆਉਂਦੇ। ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ। ਇੱਧਰ ਮੈਂ ਮਿਰਚਾਂ ਜਿਹੜੀਆਂ ਆ ਪੰਜ ਤੋਂ ਛੇ ਹਰੀਆਂ, ਉਹ ਗ੍ਰਾਈਂਡ ਕਰ ਲਈਆਂ ਸੀ ਇਹਦੇ ਵਿੱਚ, ਤੇ ਲਸਣ ਲਸਣ ਅਦਰਕ ਦਾ ਪੇਸਟ ਵੀ ਪਾਵਾਂਗੇ, ਟਮਾਟਰ ਵੀ ਕੱਟ ਲਏ ਸੀ ਤੇ ਇੱਧਰ ਪਿਆਜ਼ ਪਿਆਜ਼ ਵੀ ਇਹਦੇ ਚ ਵਾਹਵਾ ਸਾਰੇ ਪੈਂਦੇ ਆ, ਕਿਉਂਕਿ ਇਹਦੇ ਨਾਲ ਹੀ ਜਿਹੜਾ ਆਪਣਾ ਭੜਥਾ ਉਹ ਸਵਾਦ ਬਣਦਾ। ਹੁਣ ਆਪਾਂ ਚੁੱਲ੍ਹੇ ਦੇ ਵਿੱਚ ਅੱਗ ਮਚਾ ਲਈਏ, ਅੱਗ ਮਚਾ ਕੇ ਤੇ ਆਪਾਂ ਰੱਖਾਂਗੇ ਇਹਦੇ ਤੇ ਕੜਾਹੀ ਤੇ ਇਹਨੂੰ ਲਾਵਾਂਗੇ ਤੜਕਾ। ਲਓ ਵੀ, ਸਭ ਤੋਂ ਪਹਿਲਾਂ ਆਪਾਂ ਤੇਲ ਪਾਵਾਂਗੇ ਸਰੋਂ ਦਾ, ਇੱਕ ਕੜਛੀ। ਮੈਂ ਵੈਸੇ ਤੁੱਕ ਨਾਲ ਹੀ ਪਾ ਲੈਂਦੀ ਹੁੰਦੀ ਆ, ਤੱਕ ਨਾਲ ਹੀ ਪਾ ਲੈਂਦੀ ਹੁੰਦੀ ਆ, ਕਿਉਂਕਿ ਮੈਨੂੰ ਹਿਸਾਬ ਆ ਗਿਆ ਹੁਣ। ਤੇ ਜੇਕਰ ਤੁਸੀਂ ਤੁਹਾਨੂੰ ਤੱਕ ਨਹੀਂ ਹੈਗੀ ਤਾਂ ਤੁਸੀਂ ਕੜਛੀਆਂ ਮਿਣ ਕੇ ਵੀ ਪਾ ਸਕਦੇ ਆ। ਇਹ ਇੱਕ ਤੋਂ ਥੋੜ੍ਹੀ ਜਿਹੀ ਉੱਪਰ ਕੜਛੀ ਹੋਊਗੀ, ਮਤਲਬ ਡੇਢ ਕੁ ਕੜਛੀ ਹੋਊਗੀ। ਡੇਢ ਕੜਛੀ ਦੇ ਹਿਸਾਬ ਨਾਲ ਤੁਸੀਂ ਪਾ ਲਿਓ, ਕਿਉਂਕਿ ਆਪਣੇ ਗੰਢੇ ਜ਼ਿਆਦੇ ਆ ਤੇ ਟਮਾਟਰ ਜ਼ਿਆਦੇ ਆ, ਸੋ ਆਪਾਂ ਥੋੜ੍ਹਾ ਜਿਹਾ ਤੇਲ ਵੱਧ ਪਾਵਾਂਗੇ, ਉਹਦੇ ਵਿੱਚ ਹੀ ਜਿਹੜਾ ਇਹ ਵਧੀਆ ਬਣੂਗਾ। ਤੇ ਹੁਣ ਆਪਾਂ ਇਹਨੂੰ ਜਿਹੜਾ ਆ ਭੁੰਨ ਲਵਾਂਗੇ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਜੀਰਾ ਪਾਵਾਂਗੇ, ਉਸ ਤੋਂ ਬਾਅਦ ਬਾਕੀ ਦੇ ਮਸਾਲੇ ਪਾਵਾਂਗੇ। ਲਓ ਵੀ, ਤੇਲ ਆਪਣਾ ਹੋ ਗਿਆ। ਹੁਣ ਆਪਾਂ ਇਹਦੇ ਚ ਪਾਵਾਂਗੇ ਜੀਰਾ, ਪਾਵਾਂਗੇ ਲਸਣ ਤੇ ਹੁਣ ਇਹਦੇ ਚ ਪਾ ਦਾਂਗੇ ਪਿਆਜ਼। ਥੋੜਾ ਜਿਹਾ ਇਹਨੂੰ ਬਰਾਊਨ ਕਰਾ ਕਰਾਂਗੇ ਆਪਾਂ, ਕੱਚਾ ਭੁੰਨਾ ਜਿਹਾ ਹੀ ਰੱਖਣਾ ਆ, ਜ਼ਿਆਦਾ ਇਹਨੂੰ ਆਪਾਂ ਕਾਲਾ ਕਾਲਾ ਨਹੀਂ ਕਰਨਾ, ਤੜਕੇ ਨੂੰ ਜ਼ਿਆਦਾ ਭੁੰਨਣਾ ਨਹੀਂ ਹੈਗਾ, ਬਸ ਇਹਨੂੰ ਕੱਚਾ ਭੁੰਨਾ ਜਿਹਾ ਪਿਆਜ਼ ਕਰਕੇ ਫਿਰ ਆਪਾਂ ਇਹਦੇ 'ਚ ਟਮਾਟਰ ਪਾ ਦਾਂਗੇ, ਕਿਉਂਕਿ ਜਿਹੜਾ ਇਹਦੇ ਵਿੱਚ ਪਿਆਜ਼ ਤੇ ਟਮਾਟਰ ਹੁੰਦਾ ਥੋੜਾ ਜਿਹਾ ਕੱਚਾ ਭੁੰਨਾ ਹੀ ਹੁੰਦਾ ਆ, ਉਹਦੇ ਨਾਲ ਕੀ ਹੈ ਬਹੁਤ ਜ਼ਿਆਦਾ ਸਵਾਦ ਲੱਗਦਾ ਭੜਥਾ। ਲਓ ਵੀ, ਜਿਹੜੇ ਆਪਣੇ ਪਿਆਜ਼ ਆ ਉਹ ਥੋੜੇ ਥੋੜੇ ਭੁੱਜ ਗਏ ਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਟਮਾਟਰ। ਥੋੜੇ ਜਿਹੇ ਜਦੋਂ ਟਮਾਟਰ ਵੀ ਹੋ ਜਾਣਗੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ ਤੇ ਹਰੀ ਮਿਰਚ ਨੂੰ ਭੁੰਨ ਕੇ ਫਿਰ ਪਾਵਾਂਗੇ ਬਾਕੀ ਦੇ ਮਸਾਲੇ। ਹੁਣ ਆਪਾਂ ਇਹਦੇ 'ਚ ਪਾਵਾਂਗੇ ਹਰੀ ਮਿਰਚ। ਜਿਹੜਾ ਭੜਥਾ ਹੁੰਦਾ ਆ ਉਹ ਥੋੜਾ ਜਿਹਾ ਕਰਾਰਾ ਹੀ ਵਧੀਆ ਲੱਗਦਾ, ਸੋ ਆਪਾਂ ਮਿਰਚ ਜਿਹੜੀ ਆ ਥੋੜੀ ਜਿਹੀ ਲਾਲ ਵੀ ਪਾ ਦਾਂਗੇ।
ਹੁਣ ਆਪਾਂ ਇਹਦੇ ਚ ਪਾਵਾਂਗੇ ਥੋੜੀ ਜਿਹੀ ਲਾਲ ਮਿਰਚ, ਥੋੜੀ ਜਿਹੀ ਪਾਵਾਂਗੇ ਇਹਦੇ ਚ ਹਲਦੀ। ਇੰਨਾ ਕੁ ਹੀ ਆਪਾਂ ਜਿਹੜਾ ਇਹਨੂੰ ਭੁੰਨਣਾ ਆ, ਕੱਚਾ ਭੁੰਨਾ ਹੀ ਰੱਖਣਾ ਆ। ਲੋ ਵੀ ਥੋੜਾ ਜਿਹਾ ਆਪਾਂ ਇਹਦੇ ਚ ਪਾਵਾਂਗੇ ਪਾਣੀ ਤੇ ਇਹਨੂੰ ਹਲਦੀ ਜਿਹੜੀ ਆ ਉਹਦਾ ਕੱਚਾਪਨ ਦੂਰ ਕਰਨ ਲਈ ਆਪਾਂ ਥੋੜਾ ਜਿਹਾ ਪਾਣੀ ਪਾ ਦਾਂਗੇ, ਤਾਂ ਕਿ ਜਿਹੜੀ ਆਪਣੀ ਹਲਦੀ ਤੇ ਦੂਸਰੇ ਮਸਾਲੇ ਆ ਉਹ ਚੰਗੀ ਤਰ੍ਹਾਂ ਜਿਹੜੇ ਆ ਭੁੱਜ ਜਾਣ। ਥੋੜਾ ਜਿਹਾ ਆਪਾਂ ਇਹਦੇ ਚ ਪਾਵਾਂਗੇ ਮਸਾਲਾ। ਮੈਂ ਪਾਣੀ ਤਾਂ ਪਾਇਆ ਸੀ ਤਾਂ ਕਿ ਆਪਣੀ ਹਲਦੀ ਵਗੈਰਾ ਕੱਚੀ ਨਾ ਰਵੇ, ਹੁਣ ਉਹ ਭੁੱਜ ਚੁੱਕੀ ਆ। ਤੁਸੀਂ ਇਹਦੇ ਵਿੱਚ ਜਿਹੜਾ ਲੂਣ ਇਸੇ ਟਾਈਮ ਪਾ ਸਕਦੇ ਆ, ਆਪਾਂ ਲੂਣ ਇਹਦੇ 'ਚ ਹਜੇ ਨਹੀਂ ਪਾਵਾਂਗੇ ਕਿਉਂਕਿ ਮੇਰੇ ਫਾਦਰ ਸਾਹਿਬ ਲਈ ਜਿਹੜੀ ਆਪਾਂ ਉਹ ਫਿੱਕੀ ਸਬਜ਼ੀ ਕੱਢਣੀ ਆ, ਉਹਨਾਂ ਨੂੰ ਆਪਾਂ ਲੂਣ ਨਹੀਂ ਦਿੰਦੇ। ਸੋ ਹੁਣ ਆਪਾਂ ਇਹਦੇ 'ਚ ਜਿਹੜਾ ਆ ਭੜਥਾ ਐਡ ਕਰ ਦਾਂਗੇ, ਜਿਹੜਾ ਬੈਂਗਣ ਆਪਾਂ ਭੁੰਨ ਕੇ ਮੈਸ਼ ਕਰਕੇ ਰੱਖੇ ਹੋਏ ਸੀ, ਤੇ ਇਹਨੂੰ ਹੁਣ ਆਪਾਂ ਕਰ ਦਾਂਗੇ ਚੰਗੀ ਤਰ੍ਹਾਂ ਤੜਕੇ ਵਿੱਚ ਮਿਕਸ। ਤੁਸੀਂ ਇਹਦੇ 'ਚ ਆਮਚੂਰ ਵੀ ਪਾ ਸਕਦੇ ਆ, ਉਹਦੇ ਨਾਲ ਥੋੜਾ ਜਿਹਾ ਖੱਟਾਪਨ ਆ ਜਾਂਦਾ ਇਹਦੇ ਵਿੱਚ, ਤੇ ਆਪਾਂ ਆਮਚੂਰ ਨਹੀਂ ਪਾਉਂਦੇ, ਤੇ ਜੇ ਤੁਸੀਂ ਪਾਉਣਾ ਆ ਜਾਂ ਪਾਉਣੇ ਆ ਤਾਂ ਪਾ ਸਕਦੇ ਆ, ਕਿਉਂਕਿ ਉਹ ਵੀ ਭੜਥੇ ਦੇ ਵਿੱਚ ਪੈ ਜਾਂਦਾ। ਇਹਨੂੰ ਆਪਾਂ ਜਿਹੜਾ ਹੁਣ ਕੜਛੀ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਆ ਮੈਸ਼ ਕਰ ਦਾਂਗੇ। ਜਿਵੇਂ ਕਹਿੰਦੇ ਹੁੰਦੇ ਨਾ ਕੁੱਟ-ਕੁੱਟ ਕੇ ਭੜਥਾ ਬਣਾ ਦਿੱਤਾ, ਉਵੇਂ ਇਹਨੂੰ ਮੈਸ਼ ਚੰਗੀ ਤਰ੍ਹਾਂ ਕੜਛੀ ਦੇ ਨਾਲ ਫੇਹ ਫੇਹ ਕੇ ਭੜਥਾ ਭੜਥੇ ਟਾਈਪ ਬਣਾ ਦਾਂਗੇ ਇਹਦਾ। ਤੇ ਇਹ ਆਪਣਾ ਹੋ ਗਿਆ ਭੜਥਾ ਬਣ ਕੇ ਤਿਆਰ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਘਰੇ ਭੜਥਾ ਬਣਾ ਸਕਦੇ ਆ, ਸਾਰੇ ਬਣਾਉਂਦੇ ਹੀ ਹੋਣਗੇ। ਇਹਦੇ ਵਿੱਚ ਹੁਣ ਆਪਾਂ ਜਿਹੜਾ ਆ ਇੱਦਾਂ ਜਦੋਂ ਇਹ ਥੋੜਾ ਜਿਹਾ ਰਿੱਝ ਗਿਆ, ਮੈਂ ਇਹਦੇ ਵਿੱਚ ਪਾਉਂਗੀ ਦੇਸੀ ਘਿਓ ਦਾ ਇੱਕ ਚਮਚਾ। ਉਹਦੇ ਨਾਲ ਜਿਹੜਾ ਕੀ ਆ ਸਵਾਦ ਹੋਰ ਵੀ ਆ ਜਾਂਦਾ। ਮੈਂ ਹਮੇਸ਼ਾ ਹੀ ਕੀ ਕਰਦੀ ਹੁੰਨੀ ਆ, ਜਦੋਂ ਭੜਥਾ ਬਣਾ ਦਿੰਦੀ ਹੁੰਨੀ ਆ ਉਹਦੇ 'ਚ ਇੱਕ ਦੇਸੀ ਘਿਓ ਦਾ ਚਮਚਾ ਭਰ ਕੇ ਸੁੱਟ ਦਿੰਦੀ ਹੁੰਨੀ ਆ, ਤੇ ਜਦੋਂ ਆਪਾਂ ਸਰਵ ਕਰਨਾ ਆ ਉਦੋਂ ਵੀ ਪਾਉਣੀ ਆ, ਪਰ ਏਦਾਂ ਜਿਹੜਾ ਆ ਫਲੇਵਰ ਐਨ ਪੂਰਾ ਭੜਥੇ ਦੇ ਵਿੱਚ ਰਚ ਜਾਂਦਾ ਦੇਸੀ ਘਿਓ ਦਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਸਵਾਦ ਅਨੁਸਾਰ ਲੂਣ ਤੇ ਇਹਨੂੰ ਕਰ ਦਾਂਗੇ ਆਪਾਂ ਮਿਕਸ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ ਦੇ ਦੋ ਚਮਚੇ।
ਤੇ ਇਹਨੂੰ ਕਰ ਦਾਂਗੇ ਮਿਕਸ। ਇਹਦੇ ਨਾਲ ਕੀ ਹੈ, ਜਿਹੜਾ ਆਪਾਂ ਲੂਣ ਪਾਇਆ ਸੀ ਹੁਣ ਬਾਅਦ ਵਿੱਚ ਉਹ ਵੀ ਮਿਕਸ ਹੋ ਜਾਊਗਾ ਚੰਗੀ ਤਰ੍ਹਾਂ, ਤੇ ਜਿਹੜਾ ਦੇਸੀ ਘਿਓ ਆ ਉਹ ਵੀ ਪੂਰੇ ਭੜਥੇ ਵਿੱਚ ਚੰਗੀ ਤਰ੍ਹਾਂ ਘੁਲ ਜੂਗਾ ਤੇ ਇਹਦਾ ਸਵਾਦ ਹੋਰ ਵੀ ਬਹੁਤ ਵਧੀਆ ਆਊਗਾ। ਏਦਾਂ ਸਬਜ਼ੀ ਦੇ ਵਿੱਚ ਤੁਸੀਂ ਇੱਕ ਮੈਂ ਜਦੋਂ ਦੁੱਧ ਕੱਦੂ ਬਣਾਉਣੀ ਹੁੰਨੀ ਆ ਬਿਨਾਂ ਦੁੱਧ ਤੋਂ ਜਾਂ ਦੁੱਧ ਵਾਲਾ, ਉਹਦੇ 'ਚ ਵੀ ਦੇਸੀ ਘਿਓ ਦਾ ਚਮਚਾ ਪਾ ਦਿਓ। ਮੈਂ ਬਹੁਤ ਸਾਰੀਆਂ ਚੀਜ਼ਾਂ ਆ ਜਿਵੇਂ ਤੜਕਾ ਲਾ ਕੇ ਉਦੋਂ ਬਾਅਦ ਉਹਦੇ 'ਚ ਦੇਸੀ ਘਿਓ ਪਾ ਦਿੰਦੀ ਆ, ਤਾਂ ਹੋਰ ਵੀ ਜ਼ਿਆਦਾ ਵਧੀਆ ਫਲੇਵਰ ਆਉਂਦਾ। ਜੇ ਤੁਸੀਂ ਤੜਕਾ ਹੀ ਦੇਸੀ ਘਿਓ ਚ ਲਾਉਣਾ ਆ ਤਾਂ ਉਵੇਂ ਵੀ ਲਾ ਸਕਦੇ, ਉਵੇਂ ਵੀ ਵਧੀਆ ਬਣ ਜਾਂਦਾ। ਆਪਾਂ ਭੜਥਾ ਬਣਾਇਆ ਸੀ ਤੇ ਪਾਪਾ ਤੋਂ ਰਿਵਿਊ ਲਵਾਂਗੇ ਵੀ ਪਾਪਾ ਨੂੰ ਕਿੱਦਾਂ ਦਾ ਲੱਗਾ।
ਲਓ ਜੀ, ਧੀ ਹੋਵੇ ਤਾਂ ਜੋਤ ਵਰਗੀ, ਜੋ ਨਿੱਤ ਰੋਜ਼ਾਨਾ ਨਵੇਂ ਨਵੇਂ ਪਕਵਾਨ ਬਣਾ ਕੇ ਖਵਾਉਂਦੀ ਹੈ। ਤੇ ਅੱਜ ਭੜਥਾ ਬਣਾਇਆ ਸਪੈਸ਼ਲ ਆਪਣੇ ਵਾਸਤੇ, ਤੇ ਆਪਾਂ ਚੈੱਕ ਕਰਦੇ ਹਾਂ ਵੀ ਕੈਸਾ ਬਣਿਆ। ਭੜਥਾ ਬਹੁਤ ਵਧੀਆ ਬਣਿਆ, ਜਮਾਂ ਗੁੱਡ, ਬਹੁਤ ਸਵਾਦ ਤੇ ਟੇਸਟੀ ਹੈ। ਇਹ ਰੈਸਪੀ ਤੁਸੀਂ ਵੀ ਅਜਮਾ ਕੇ ਦੇਖਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ ਇਹਨੂੰ।
ਲਓ ਵੀ ਪਾਪਾ ਨੂੰ ਤਾਂ ਭੜਥਾ ਬਹੁਤ ਵਧੀਆ ਲੱਗਾ ਤੇ ਪਾਪੇ ਦੀ ਗੱਲ ਵੀ ਮੈਨੂੰ ਬਹੁਤ ਵਧੀਆ ਲੱਗੀ। ਤੇ I hope ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗਦੀ ਆ ਤੇ ਰੈਸਪੀਆਂ ਟਰਾਈ ਕਰਕੇ ਦੇਖਿਆ ਕਰੋ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then good night, bye bye.